ਆਂਹਦੇ ਆ ਨਾ, ਐ ਕਰਦੇ ਹੁੰਦੇ ਨਿਆਣੇ, ਹੈਂ? ਉਸ ਤਰ੍ਹਾਂ ਕੀਤਾ ਸੀ ਮਾੜਾ ਜਿਹਾ। ਇਹ ਛੋਟੀਆਂ ਪਾਰਟੀਆਂ, ਜਿਹੜੀਆਂ ਛੋਟੀਆਂ ਛੋਟੀਆਂ ਪਾਰਟੀਆਂ ਹੁੰਦੀਆਂ ਨਾ, ਇਹ ਵਲੌਗਸ ਜਿਹੜੇ ਆ ਅੱਜ ਤੋਂ ਸ਼ੁਰੂ ਆ। ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ?
ਕਿਵੇਂ ਲੱਗਾ?
ਉੱਚੀ ਆ ਗੱਲਾਂ ਮਾਰਦਾ ਜੇ, ਹੈਂ, ਲਾਗੇ ਚੱਲ ਲਾਗੇ।
ਹਾਂਜੀ।
ਇੰਨੀਆਂ ਗੱਲਾਂ ਮਾਰਦਾ ਜੇ ਯਾਰ, ਮਸ਼ੀਨ ਵਾਲੀ ਕੌਫੀ ਹੀ, ਮਸ਼ੀਨ ਹੀ ਘਰੇ ਲਿਆਉਣੀ ਪੈਣੀ।
ਬੱਚਾ ਪਾਰਟੀ, ਇੱਧਰ ਆ ਜਾਓ।
ਇਹ ਤਿਆਰ ਕੌਣ ਕਰਨ ਡਿਆ?
ਦੀਦੀ।
ਦੀਦੀ।
ਚਲੋ ਜੀ।
ਉਸੇ ਬੜੇ ਸਵਾਦ।
ਬਹੁਤ ਜ਼ਿਆਦਾ ਸਵਾਦ।
ਗੱਲ ਹੋਵੇ, ਮੈਨੂੰ ਦੱਸਣਾ।
ਠੀਕ ਆ, ਲੱਗਦਾ ਵੇਖੀਂ। ਠੀਕ ਆ।
ਕੀ ਕਰਦਾ ਮੈਂ?
ਕੀ ਕਰਦੇ?
ਜੋ ਕਹੇਗਾ ਕਰ ਦਾਂਗੇ।
ਚਲੋ ਠੀਕ ਆ।
ਇਹਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਵੇਂ ਸਾਲ ਦੀ ਸ਼ੁਰੂਆਤ ਤੁਹਾਡੇ ਨਾਲ, ਗੁਰੂ ਦੇ ਨਾਲ, ਗੁਰੂ ਦੇ ਸਿੱਖਾਂ ਦੇ ਨਾਲ। ਬਹੁਤ ਬਹੁਤ ਧੰਨਵਾਦ ਉਹਨਾਂ ਦਾ ਜਿਨ੍ਹਾਂ ਨੇ ਪਿਛਲੇ ਸਾਲ ਦੇ ਵਿੱਚ ਬਹੁਤ ਜ਼ਿਆਦਾ ਨਵਾਜਿਆ ਤੇ ਬਹੁਤ ਜ਼ਿਆਦੀਆਂ ਸੇਵਾਵਾਂ ਦੇ ਵਿੱਚ ਹਿੱਸਾ ਪਾਇਆ। ਤੇ ਅਸੀਂ ਆਸ ਕਰਦੇ ਹਾਂ ਕਿ ਇਸ ਸਾਲ ਜਿਹੜਾ 2025 ਚੜ੍ਹਿਆ ਵਾ, ਉਹ ਤੁਹਾਡੇ ਲਈ, ਸਾਡੇ ਲਈ, ਸਾਡੇ ਸਾਰਿਆਂ ਲਈ ਬਹੁਤ ਖੁਸ਼ੀਆਂ ਭਰਿਆ ਹੋਵੇ ਤੇ ਗੁਰੂ ਮਰਿਆਦਾ ਅਨੁਸਾਰ ਅਸੀਂ ਆਪਣਾ ਜੀਵਨ ਬਤੀਤ ਕਰਦੇ ਰਹੀਏ। ਤੇ ਨਵੇਂ ਵਲੌਗ ਦੀ ਨਵੇਂ ਸਾਲ ਦੇ ਵਿੱਚ ਸ਼ੁਰੂਆਤ ਵਾ। ਇਸ ਨਵੇਂ ਸਾਲ ਦੇ ਸ਼ੁਰੂਆਤ ਦੇ ਵਿੱਚ ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਤੇ ਅਸੀਂ ਤੁਹਾਨੂੰ ਥੋੜ੍ਹੇ ਸਮੇਂ ਤੱਕ ਮਿਲਦੇ ਆ। ਅੱਜ ਦੀ ਅਪਡੇਟ, ਜਿਹੜੇ ਕਈ ਬਰਥਡੇ ਸਾਡੇ EMPLOYEES ਦੇ, ਸਾਡੇ ਬੱਚਿਆਂ ਦੇ ਰਹਿ ਗਏ ਸੀ, ਜਿਹੜੇ ਇਨ ਬਿਟਵੀਨ 20 ਤੋਂ ਲੈ ਕੇ 30 ਦੇ ਵਿੱਚ ਵਿੱਚ ਜਿਹੜੇ ਆਏ ਸੀ, ਜਿਹੜੇ 20 ਦਸੰਬਰ ਤੋਂ ਲੈ ਕੇ 30 ਦਸੰਬਰ ਤੱਕ ਵਿੱਚ ਆਏ ਸੀ, ਉਹਨਾਂ ਨੂੰ ਅਸੀਂ ਬਿਲਕੁਲ ਹੀ ਉਹਨਾਂ ਨੂੰ ਕਹਿ ਤਾ ਸੀ ਕਿ ਅਸੀਂ ਉਹਨਾਂ ਦਿਨਾਂ ਦੇ ਵਿੱਚ ਮਨਾਉਣੇ ਨਹੀਂ ਆ। ਉਹ 1 ਤਰੀਕ ਰੱਖਿਆ ਸੀ, ਦੋ ਬੱਚੇ ਆ, ਉਹਨਾਂ ਦਾ ਜਿਹੜਾ ਬਰਥਡੇ ਦਾ celebration ਆ, ਉਹ ਤੁਹਾਡੇ ਸਾਹਮਣੇ ਆਵੇਗਾ। ਤੇ ਮੈਂ ਆਸ ਕਰਦਾ ਵਾਂ ਕਿ ਤੁਸੀਂ ਪਹਿਲੀਆਂ ਵੀਡੀਓਜ਼ ਨੂੰ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ ਤੇ ਇਸ ਵੀਡੀਓ ਨੂੰ ਵੀ ਬਹੁਤ ਜ਼ਿਆਦਾ ਪਿਆਰ ਦਿਓਗੇ। ਥੋੜ੍ਹੇ ਸਮੇਂ ਤੱਕ ਤੁਹਾਨੂੰ ਮਿਲਦੇ ਹਾਂ ਜੀ, ਆਓ ਮਿਲਦੇ ਹਾਂ। ਨਵੇਂ ਸਾਲ ਦੀਆਂ ਮੁਬਾਰਕਾਂ ਸਾਰਿਆਂ ਨੂੰ ਮੈਂ ਪਹਿਲੋਂ ਵੀ ਦੇ ਚੁੱਕਿਆ, ਵਾਰ-ਵਾਰ ਮੁਬਾਰਕਾਂ ਦੇਣ ਨੂੰ ਜੀ ਕਰਦਾ, ਕਿਉਂਕਿ ਅੱਜ ਦਿਨ ਹੀ ਇਹੋ ਜਿਹਾ ਵਾ ਕਿ celebration ਵਾਲਾ ਦਿਨ ਵਾ। ਸਾਰੇ ਜਾਣੇ ਕੋਈ ਕੁਛ ਕਰਦਾ, ਕੋਈ ਕੁਛ ਕਰਦਾ ਵਾ। ਅਸੀਂ ਜਿਹੜੇ ਇਹਨਾਂ ਬੱਚਿਆਂ ਨਾਲ ਵਾਅਦਾ ਕੀਤਾ ਸੀ ਕਿ ਇਹਨਾਂ ਦਿਨਾਂ ਦੇ ਵਿੱਚ ਅਸੀਂ birthday celebration ਨਹੀਂ ਕਰਨੀ।
ਇਹਨਾਂ ਨੇ ਗੱਲ ਮੰਨ ਵੀ ਲਈ ਸੀ।
ਗੱਲ ਮੰਨ ਵੀ ਲਈ ਸੀ ਤੇ ਪਰ ਥੋੜ੍ਹਾ ਜਿਹਾ ਆਂਹਦੇ ਆ ਨਾ, ਐ ਕਰਦੇ ਹੁੰਦੇ ਨਿਆਣੇ, ਹੈਂ? ਉਸ ਤਰ੍ਹਾਂ ਕੀਤਾ ਸੀ ਮਾੜਾ ਜਿਹਾ। ਹਨਾ, ਕੀਤਾ ਸੀ ਨਾ? ਕੀਤਾ ਸੀ, ਕੀਤਾ ਸੀ, ਕਿਉਂ ਨਹੀਂ ਕੀਤਾ ਸੀ? ਤੇ ਉਹਨੂੰ ਸਾਰਿਆਂ ਨੂੰ ਸਮਝਦੇ ਹੋਇਆਂ ਇਹਨਾਂ ਨੇ ਗੱਲ ਮੰਨੀ ਤੇ ਆਖਿਆ ਕਿ 1 ਤਰੀਕ ਨੂੰ celebration ਹਿੰਮਤ ਐਨਜੀਓ ਦੇ ਦਫ਼ਤਰ ਵਿੱਚ ਹੋਏਗੀ। ਤੇ ਅੱਜ ਇੱਕ ਸਾਡਾ staff ਆ, ਉਹਨਾਂ ਦਾ ਬਰਥਡੇ ਆ, ਇੱਕ ਸਾਡੇ staff ਨੇ, ਉਹਨਾਂ ਦੀ ਬੇਟੀ ਦਾ ਬਰਥਡੇ ਆ। ਤੇ
29 ਤਰੀਕ, 30 ਤਰੀਕ ਨੂੰ ਬਰਥਡੇ ਸੀ।
ਹਾਂ।
ਤੇ ਉਹਨਾਂ ਦੋਨਾਂ ਦਾ ਅਸੀਂ ਅੱਜ ਇਕੱਠੇ ਸੈਲੀਬ੍ਰੇਟ
ਅਸੀਂ ਕੀਤਾ ਸੀ ਤੇ ਪੋਸਟਪੋਨ ਦੇ ਵਿੱਚ ਉਹਨਾਂ ਦਾ celebration ਅਸੀਂ ਵੱਖਰੇ ਵੱਖਰੇ ਕੇਕ ਲਿਆ ਕੇ ਉਹਨਾਂ ਦਾ ਅਸੀਂ ਮਾਣ ਵਧਾਇਆ ਵਾ, ਹਨਾ। ਅਸੀਂ ਨਹੀਂ ਮਾਣ ਵਧਾਇਆ, ਸਾਰਿਆਂ ਨੇ ਇੱਕ ਦੂਜੇ ਨਾਲ ਕੋਆਰਡੀਨੇਟ ਕੀਤਾ ਕਿ ਅਸੀਂ ਕਿਸ ਤਰੀਕੇ ਨਾਲ celebration ਕੀਤਾ ਜਾਵੇ। ਕਿ ਛੋਟੀ ਛੋਟੀਆਂ ਪਾਰਟੀਆਂ, ਜਿਹੜੀਆਂ ਛੋਟੀਆਂ ਛੋਟੀਆਂ ਪਾਰਟੀਆਂ ਹੁੰਦੀਆਂ ਨਾ, ਇਹਨਾਂ ਨੂੰ ਨਾ ਟਾਰਗੇਟ ਦਿੱਤੇ ਇੱਕ ਕਿ ਤੁਸੀਂ ਇੰਨੇ ਦੀ ਸੇਲ ਤੇ ਜਾਂ ਇੰਨੇ ਪੇਸ਼ੈਂਟ ਆਉਣਗੇ ਤੇ ਅਸੀਂ ਸਮੋਸਾ ਪਾਰਟੀ, ਪਨੀਰ ਪਾਰਟੀ, ਪਨੀਰ ਦੇ ਪਕੌੜੇ ਦੀ ਪਾਰਟੀ, ਅਸੀਂ ਸਾਰੇ ਪਾਰਟੀਆਂ ਕਰ ਦਿੰਦੇ ਹਾਂ ਅਸੀਂ। ਤੇ ਉਹਦੇ ਨਾਲ ਇਹ ਆ ਕਿ ਬੱਚੇ ਵੀ ਖੁਸ਼ ਹੁੰਦੇ ਆ। ਇੱਕ ਟਾਰਗੇਟ ਨਹੀਂ ਹੁੰਦਾ ਕੋਈ, ਇੱਕ ਬਸ ਇਹ ਆ ਕਿ ਆਪਾਂ ਪਾਰਟੀ ਕ੍ਰੀਏਟ ਕਰਨੀ ਆ, ਉਹ ਕਿਸ ਤਰ੍ਹਾਂ ਕਰਨੀ ਆ, ਉਹ ਸਾਡੇ ਸਾਰਿਆਂ ਦੇ ਮਾਹੌਲ ਦੇ ਉੱਤੇ ਹੁੰਦਾ ਵਾ।
ਮਾਹੌਲ ਜਿਹਾ ਬਣ ਜਾਂਦਾ, ਇੰਜੋਇਮੈਂਟ।
ਤੇ ਕੱਲ੍ਹ ਇੱਕ ਬੜਾ ਜਿਹੜਾ ਸਾਨੂੰ ਗਿਫਟ ਦੇ ਗਏ ਇੱਕ ਕਿ ਹੈ, ਚਲੋ ਚਲ ਗਏ ਆ। ਸਾਡੇ ਇੱਥੋਂ ਇੱਕ ਲੜਕੀ ਸੀ, ਉਹ ਆਪਣੇ ਘਰ ਵਾਪਸ ਚਲੀ ਗਈ ਆ ਤੇ ਬੜਾ ਸੋਹਣਾ ਤਰੀਕੇ ਨਾਲ ਗਈ ਆ। ਤੇ ਚਲੋ ਅਸੀਂ ਯਾਦ ਕਰਾਂਗੇ ਤੇ ਪਰ ਸਿੱਖਣ ਨੂੰ ਬੜਾ ਕੁਝ ਮਿਲਿਆ। ਕਹਿ ਲਓ ਕਿ ਉਹਦਾ ਦਾਣਾ ਪਾਣੀ ਇੱਥੇ ਹੈਗਾ ਨਹੀਂ ਸੀ।
ਜਿੰਨਾ ਸੀਗਾ ਉਹ ਬੜਾ ਸੋਹਣਾ ਨਿਭਾ ਗਏ ਨੇ।
ਸੋਹਣਾ ਨਿਭਾ ਕੇ ਚਲੀ ਗਈ। ਚਲੋ, ਬਾਕੀ ਇਹ ਹੈ ਕਿ ਅੱਜ ਦੇ ਵਲੌਗਸ ਜਿਹੜੇ ਆ ਅੱਜ ਤੋਂ ਸ਼ੁਰੂ ਆ, ਜਿਹੜੇ ਨਵੇਂ ਸਾਲ ਦੇ ਵਲੌਗ ਅੱਜ ਤੋਂ ਸ਼ੁਰੂ ਆ। ਜਿਹੜੇ 10 ਦਿਨ ਦੇ ਵਲੌਗ ਤੁਹਾਡੇ ਸਾਹਮਣੇ ਨਹੀਂ ਵੀਡੀਓ ਦੇ ਵਿੱਚ ਆਏ, ਉਹ ਅੱਜ ਤੋਂ ਤੁਹਾਡੇ ਸਾਹਮਣੇ ਸ਼ੁਰੂ ਹੋਣੇ ਸ਼ੁਰੂ ਹੋ ਗਏ ਆ, ਜਿਹੜਾ ਕਿ ਤੁਹਾਡੇ ਸਾਹਮਣੇ ਤੁਸੀਂ ਵੀ ਮੈਨੂੰ ਵੇਖ ਰਹੇ ਹੋ, ਹਨਾ। ਤੇ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਆ।
ਬਰਥਡੇ ਸੈਲੀਬ੍ਰੇਟ ਕਰਨ ਲੱਗੇ ਆ, New year celebrate ਕਰਨ ਲੱਗੇ ਆ।
ਹਾਂ।
ਕੁਛ ਵੀ ਲਾ ਲਓ।
ਕੁਛ ਵੀ ਲਾ ਲਓ। ਤੇ ਇਹਦੇ ਵਿੱਚ ਸਾਨੂੰ ਸਭ ਤੋਂ ਵੱਡੀ ਖੁਸ਼ੀ ਇਹ ਵਾ ਕਿ ਸਾਡੇ ਨਾਲ ਸਾਰੇ ਜਾਣੇ ਨਾ ਬੜੇ ਪ੍ਰੇਮ ਮੁਹੱਬਤ ਨਾਲ ਰਹਿੰਦੇ ਆ ਤੇ ਹਰ ਕੋਈ ਆਪਣਾ ਹੱਕ ਦੇ ਨਾਲ ਕਹਿੰਦੇ ਆ ਕਿ ਅਸੀਂ ਇਸ ਦਿਨ ਅਸੀਂ ਪਾਰਟੀ ਕਰਨੀ, ਇਸ ਦਿਨ ਅਸੀਂ ਇੱਥੇ ਜਾਣਾ ਵਾ, ਇਸ ਦਿਨ ਇੱਥੇ ਜਾਣਾ ਵਾ। ਕਿਉਂਕਿ ਮਾਹੌਲ ਹੀ ਸਾਡਾ ਘਰ ਵਰਗਾ ਵਾ।
ਕੁਛ ਏਡਾ ਖਾਸ ਨਹੀਂ ਆ, ਬੜੇ ਲੋਕੀ ਬਾਹਰ staff ਨੂੰ ਲੈ ਕੇ ਪਾਰਟੀਆਂ ਕਰਨ ਜਾ ਰਹੇ ਆ, ਬੜੇ ਲੋਕ ਰਾਤ ਨੂੰ ਹੀ ਉਹਨਾਂ ਨੇ ਸੈਲੀਬ੍ਰੇਟ ਕੀਤਾ ਏ। ਤੇ ਹਰ ਇੱਕ ਦਾ ਆਪੋ ਆਪਣਾ ਤਰੀਕਾ ਹੈ ਨਾ। ਆਪਾਂ ਗੁਰੂ ਘਰ ਜਾ ਆਏ ਆ।
ਥੋੜਾ ਜਿਹਾ ਇਹਨਾਂ ਦਾ ਲਓ, ਰਿਵਿਊ ਲਓ ਇਹਨਾਂ ਦਾ। ਅੱਗੇ ਲੱਗੇ, ਅੱਗੇ ਲੱਗੇ।
ਹਾਂਜੀ, ਤੁਸੀਂ ਪੁੱਛੋ, ਅਸੀਂ ਦੱਸਦੇ ਆਂ।
ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ?
ਕਿਵੇਂ ਲੱਗਾ?
ਉੱਚੀ ਬੋਲਣਾ, ਉੱਚੀ, ਖੜਕਵੀਂ ਆਵਾਜ਼ ਹੈ, ਖੜਕਵੀਂ ਆਵਾਜ਼।
ਆਏ ਹਾਏ।
ਆਹ ਤੇ ਕਾਟੂ ਜੇ, ਕਾਟੂ। ਕਾਟੂ ਕਿ ਕਾਰਟੂਨ?
ਆਏ ਹਾਏ।
ਇਹ ਕਾਰਟੂਨ ਜੇ, ਹੈਂ। ਇਹ ਭਾਈ ਸਾਹਿਬ ਸਾਡੇ ਨਾਲ ਕੰਮ ਕਰ, ਭਾਜੀ ਇੱਧਰ ਵੇਖ ਲਓ।
ਹਾਏ।
ਹੈਂ? ਇਹ ਭਾਈ ਸਾਹਿਬ ਇਲੈਕਟ੍ਰੀਸ਼ੀਅਨ ਦਾ ਕੰਮ ਕਰਦੇ?
ਇਲੈਕਟ੍ਰੀਸ਼ੀਅਨ।
ਇਲੈਕਟ੍ਰੀਸ਼ੀਅਨ ਦਾ ਕੰਮ ਕਰਦੇ ਆ, ਝਰੀਆਂ ਮਾਰਦੇ ਆ ਤੇ ਬੜਾ ਸੋਹਣਾ, ਬੜਾ ਸੋਹਣਾ ਸੁਭਾਅ ਵੀਰ ਦਾ। ਤੇ ਅੱਜ ਪਹਿਲੀ ਵਾਰੀ ਮਿਲੇ ਆ ਤੇ ਇੱਥੇ ਆ ਕੇ ਸਾਡੇ ਕੋਲ ਜਿਹੜਾ ਘਰ ਬਣ ਰਿਹਾ ਉਹਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਹੇ ਸੀ। ਤੇ ਆਂਹਦੇ ਚਾਹ ਪੀਣੀ ਹੈ ਤੇ ਮੈਂ ਕਿਹਾ ਚਾਹ ਪੀਣੀ ਹੈ ਤੇ ਇਕੱਠੇ ਛਕਦੇ ਸਾਰੇ ਜਾਣੇ। ਤੇ ਵੀਰ ਹੋਣੀ ਆਏ ਆ ਤੇ ਖੁਸ਼ੀ ਵੀ ਹੁੰਦੀ ਆ ਕਿ ਸਾਡੇ ਨਾਲ ਬਹਿ ਕੇ ਸਾਰੇ ਜਾਣੇ ਪ੍ਰਸ਼ਾਦਾ ਪਾਣੀ ਜਾਂ ਇੰਜੋਏ ਕਰਦੇ ਜਿਹੜੇ। ਨਵੇਂ ਸਾਲ ਦੀ ਸ਼ੁਰੂਆਤ ਮੇਰੇ ਹਿਸਾਬ ਦੇ ਨਾਲ ਇਸ ਤੋਂ ਕੋਈ ਚੰਗੀ ਨਹੀਂ ਹੋ ਸਕਦੀ ਕਿ ਸਾਰੇ ਜਾਣੇ ਇਕੱਠੇ ਆ, ਪ੍ਰੇਮ ਮੁਹੱਬਤ ਵਾ ਆਪਸ ਦੇ ਵਿੱਚ ਤੁਹਾਡੀ, ਮਤਲਬ ਕਿ ਇਸ ਤਰੀਕੇ ਦੀ ਤੁਹਾਡੀ ਆਪਸ ਦੇ ਵਿੱਚ ਬੌਂਡਿੰਗ ਆ ਕਿ ਤੁਸੀਂ ਇੱਕ ਦੂਜੇ ਨਾਲ ਕਹਿਣੇ ਦੇ ਵਿੱਚ ਚੱਲਦੇ ਜੇ। ਤੇ ਬਾਕੀ ਸਾਡੇ ਇੱਕ ਨਾ ਇੱਕ ਬੜਾ ਖਾਸ ਮੇਰਾ ਛੋਟਾ ਭਰਾ ਵਾ, ਉਹਦੇ ਵੱਲ ਜ਼ਰੂਰ ਜਾਇਓ ਤੁਸੀਂ, ਗੱਲਾਂ ਬਾਤਾਂ ਸੁਣਿਓ ਤੁਸੀਂ ਉਹਦੀਆਂ, ਇੰਨੀਆਂ ਗੱਲਾਂ ਮਾਰਦਾ ਜੇ, ਹੈਂ, ਲਾਗੇ ਚੱਲ ਲਾਗੇ।
ਹਾਂਜੀ।
ਇੰਨੀਆਂ ਗੱਲਾਂ ਮਾਰਦਾ ਜੇ ਤੇ ਬੈਠ, ਬੈਠ। ਇੰਨੀਆਂ ਗੱਲਾਂ, ਇੰਨੀਆਂ ਗੱਲਾਂ ਆਉਂਦੀਆਂ ਵਾ ਤੇ ਆਹ ਵੇਖੋ ਸਾਹਮਣੇ ਗੱਲਾਂ ਨਹੀਂ ਆਉਂਦੀਆਂ। ਚੱਲ ਦੱਸ ਜੀ, ਦੱਸ ਕੋਈ, ਉਹਦੇ ਬਾਰੇ ਦੱਸ ਦਿਓ ਤੇ ਵਿਸ਼ ਕਰ ਦਿਓ ਸਾਰਿਆਂ ਨੂੰ।
ਨਵੇਂ ਸਾਲ ਦੀਆਂ ਵਧਾਈਆਂ।
ਉੱਚੀ ਉੱਚੀ ਖੜਕਵੀਂ ਆਵਾਜ਼, ਜਿਹੜੀ ਖੜਕਵੀਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ
ਇਹ ਜ਼ਿਆਦਾ ਸੀਰੀਅਸ ਲੈ ਗਏ ਜੇ। ਸਾਰੇ ਜ਼ਿਆਦਾ ਸੀਰੀਅਸ ਲੈ ਗਏ ਜੇ।
ਪਿਆਰੀ ਸਾਧ ਸੰਗਤ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਹਿੰਮਤ ਐਨਜੀਓ ਵੱਲੋਂ, ਹਿੰਮਤ ਪਗੜੀ ਸੈਂਟਰ ਵੱਲੋਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਬਦ ਖਤਮ ਹੋ ਗਏ। ਹੁਣ ਸਮੋਸੇ ਵੀਰ ਹੁਣੀ ਲੈ ਆਏ ਆ ਤੇ ਸਮੋਸੇ ਖਾ ਕੇ ਨਿਹਾਲੋ।
ਨਿਹਾਲ ਹੁੰਦੇ ਆ।
ਤੇ ਨਾਲ ਕੌਫੀ ਆ ਜਿਹੜੀ ਸਾਰਿਆਂ ਦੀ ਮਨਪਸੰਦ ਆ ਤੇ ਬੀਟ ਵਾਲੀ ਕੌਫੀ ਆ, ਬੀਟ ਵਾਲੀ ਕੌਫੀ ਤੇ ਦਰਸ਼ਨ ਤੇ ਕਰਾਓ ਥੋੜਾ।
ਆਓ।
ਸਾਰਿਆਂ ਨੂੰ, ਸਾਨੂੰ ਲੱਗਦਾ ਹੁੰਦਾ ਸੀ ਕਿ ਸ਼ਾਇਦ ਮਸ਼ੀਨ ਵਾਲੀ ਕੌਫੀ ਹੀ, ਮਸ਼ੀਨ ਹੀ ਘਰੇ ਲਿਆਉਣੀ ਪੈਣੀ।
ਬੱਚਾ ਪਾਰਟੀ, ਇੱਧਰ ਆ ਜਾਓ। ਕਿੱਥੇ ਬੀਟ ਹੋਈ? ਓ ਮਾਈ ਗੌਡ, ਇੱਧਰ ਤਿਆਰੀ ਚੱਲ।
ਵਾਲੀ ਕੌਫੀ ਤਿਆਰ ਆ। ਇਹ ਤਿਆਰ ਕੌਣ ਕਰਨ ਡਿਆ?
ਦੀਦੀ।
ਦੀਦੀ, ਕੋਮਲ ਦੀਦੀ ਤਿਆਰ ਕਰ ਰਹੀ ਹੈ। ਤੇ ਕੋਮਲ ਦੀਦੀ ਅੱਜ ਕੀ ਗੱਲ ਛੁੱਟੀ ਤੇ?
ਪਾਰਟੀ ਅਟੈਂਡ
ਬੋਲੋ ਕੁਛ, ਹੱਸ ਕੇ ਨਹੀਂ ਸਰਨਾ। ਬੋਲੋ ਕੁਛ।
ਦੀਦੀ, ਉਹ ਪਲੇਟ ਸਾਰੀਆਂ ਉੱਧਰ ਪਈਆਂ ਨਾ ਜਿਹੜੀਆਂ, ਉਹ ਸਾਰੀਆਂ ਲੈ ਲਓ।
ਬੋਲੇ ਹਰਜੀਤ ਕੌਰ। ਓ ਭੱਜ ਗਈ, ਭੱਜ ਗਈ, ਭੱਜ ਗਈ। ਆਓ ਜੀ, ਆਓ ਹਰਜੀਤ ਕੌਰ ਨਾਲ ਬੁਲਾਈਏ।
ਰੁਕ ਜਾਓ ਇੱਕ ਮਿੰਟ, ਆਹ ਕਰ ਲਈਏ ਤਿਆਰੀ ਆਪਾਂ। ਲਓ ਜੀ, ਕੌਫੀ ਦੀ ਤਿਆਰੀ ਆ। ਕੌਫੀ ਬੀਟ ਹੋ ਕੇ ਕੱਪਾਂ 'ਚ ਪੈ ਗਈ ਆ, ਦੁੱਧ ਗਰਮ ਹੋ ਰਿਹਾ ਤੇ ਕੇਕ ਕੱਟ ਕਰਕੇ ਫਿਰ ਆਪਾਂ ਨਾਲ ਨਾਲ ਤੁਹਾਨੂੰ ਮਿਲਦੇ ਆਂ। ਇੱਕ ਮੋਮਬੱਤੀ ਫੜ ਕੇ ਸਾਰੇ ਜਗਾ ਦਿਓ ਹੁਣ। ਚਲੋ।
ਚਲੋ ਜੀ, ਕੱਟਣਾ ਕਰ ਲਓ ਦੋਵੇਂ ਜਣੇ ਇਕੱਠੇ ਹੀ।
ਫੜ ਲਓ ਆਪੋ ਆਪਣੇ ਚਾਕੂ, ਹਥਿਆਰ।
ਪੁੱਠਾ, ਪੁੱਠਾ, ਪੁੱਠਾ। ਹਾਂ, ਚਲੋ।
Happy birthday to you. ਜ਼ੋਰ ਦੀ, ਜ਼ਰਾ ਜ਼ੋਰ ਚ ਕਰੋ। ਹਾਂ।
Happy birthday to you.
ਚਲੋ ਜੀ, ਆਹ ਹੱਥਾਂ ਨਾਲ ਬੁਝਾ ਦਿਓ। ਚਲੋ ਜੀ।
ਹੱਥ ਨੂੰ ਲੱਗਾ ਹੋਏ।
ਖਵਾਲ ਦਿਓ ਦੀਦੀ, ਬੱਚਿਆਂ ਨੂੰ ਖਵਾ ਲਓ, ਕੋਮਲ ਖਵਾ ਲਓ।
ਇੱਕ ਨਾ ਇੱਕ ਕੌਲੀ ਲੈ ਆਓ, ਉਹਦੇ ਵਿੱਚ ਇੱਕ ਚੀਜ਼ ਕਰ ਲਓ, ਉਹਦੇ ਵਿੱਚੋਂ ਸਾਰਾ ਖਿਲਾਈ ਜਾਓ। ਹਾਂ, ਪਲੇਟ ਆਹੋ ਵੇਖ ਲੈ ਲਓ। ਇਹਨਾਂ ਨੂੰ ਦੇ ਹੀ ਦਿਓ ਪਲੇਟ।
ਕੱਟ ਕੇ ਨੇਹਾ ਪਾਓ, ਇੱਕ ਇੱਕ ਪੀਸ ਵਿੱਚ ਪਾ ਦਿਓ।
ਅਸਲੀ?
ਹਾਂਜੀ।
ਸਭ।
ਆਓ ਤੂੰ ਵੀ ਖੜੇ ਕੀਤਾ ਸਾਈਕਲ ਹੋਰ ਪਾਈ ਤੂੰ।
ਇਹ ਕਿਹਨੇ ਲਿਆ ਸਾਈਕਲ?
ਨਿੱਕੇ ਨੇ।
ਹੈਂ?
ਆ ਗਿਆ ਜੀ।
ਹੈਂ?
ਹੈਲੋ।
ਚਲੋ ਜੀ।
ਹੈਂ? ਨਹੀਂ, ਕੱਖ ਨਹੀਂ। ਹੈਪੀ ਬਰਥਡੇ ਕਹੋ ਨਾ।
ਕਿਹਾ ਉਹਨੇ ਭਰਾਵਾ।
ਨਹੀਂ, ਹੈਪੀ ਬਰਥਡੇ ਤੁਸੀਂ ਵਿਸ਼ ਸੁਣੋ ਤਾਂ ਸਹੀ।
ਚਲੋ ਜੀ।
ਮੂੰਹ 'ਚ ਪਾ ਕੇ ਕਹਿੰਦੇ ਹੈਪੀ ਬਰਥਡੇ।
ਕੋਮਲ, ਅਭੀ ਇਹਨੂੰ ਸਮੋਸਾ ਦੇ।
ਕੈਪਚਰ ਹੋ ਰਹੇ ਹੋ ਤੁਸੀਂ।
ਜਨਾਬ, 10 15 ਮਿੰਟ ਮੈਂ ਇੱਧਰ ਲੈ ਕੇ ਆਇਆ।
ਸਮੋਸੇ ਬੜੇ ਸਵਾਦ।
ਬਹੁਤ ਜ਼ਿਆਦਾ ਸਵਾਦ। ਲਓ ਸੰਗਤ ਜੀ, ਤੁਸੀਂ ਵੀ ਖਾ ਲਓ। ਆਹਾ, ਧੂੰਆਂ ਵੇਖੋ ਨਿਕਲ ਰਿਹਾ, ਗਰਮਾ ਗਰਮ ਸਮੋਸੇ।
ਕਾਫੀ ਚੈੱਕ ਕਰੋ, ਮੀਟ ਵੇਖੋ, ਮੀਟ। ਦੁਬਾਰਾ ਤੋਂ ਥੋੜ੍ਹੀ ਦੇਰ ਦੇ ਵਿੱਚ ਤੁਹਾਡੇ ਸਾਹਮਣੇ ਫੇਰ। ਤੇ ਜਿਵੇਂ ਕਿ ਤੁਹਾਨੂੰ ਪਤਾ ਵਾ ਕਿ ਤੁਸੀਂ ਵੇਖ ਹੀ ਚੁੱਕੇ ਹੋ ਕਿ celebration ਅਸੀਂ ਦੋ ਬੱਚਿਆਂ ਦਾ birthday celebration ਕਰ ਚੁੱਕੇ ਹਾਂ। ਹੁਣ celebration ਜਿਹੜਾ ਹੋਣ ਜਾ ਰਿਹਾ ਵਾ ਨਾ, ਜਿਹੜਾ ਅਸੀਂ ਕਾਫੀ ਦਿਨਾਂ ਤੋਂ ਕਰ ਰਹੇ ਹਾਂ, ਤੇ ਤੁਹਾਡੇ ਸਾਹਮਣੇ ਇਸ ਕਰਕੇ ਨਹੀਂ ਲੈ ਕੇ ਆਂਦੇ ਕਿ ਅਸੀਂ ਵੀਡੀਓ ਨਹੀਂ ਸੀ ਬਣਾਉਣਾ ਚਾਹੁੰਦੇ ਇਹਨਾਂ ਦਿਨਾਂ ਦੇ ਵਿੱਚ। ਅੱਜ ਅਖੀਰਲਾ ਦਿਨ ਵਾ, ਕਿ ਅਖੀਰਲਾ ਦਿਨ ਕੀ, ਮੇਰੇ ਇਸ ਇਵੈਂਟ ਦਾ ਅਖੀਰਲਾ ਦਿਨ ਆ। ਤੇ ਇਸ ਇਵੈਂਟ ਦੇ ਵਿੱਚ ਥੋੜ੍ਹੀਆਂ ਜਿਹੀਆਂ ਜੁਰਾਬਾਂ ਸਾਡੇ ਕੋਲ ਬਚ ਗਈਆਂ, ਥੋੜ੍ਹੇ ਜਿਹੇ ਦਸਤਾਨੇ, ਜਿਹੜੇ ਗਲਵਜ਼ ਹੁੰਦੇ ਆ ਹੱਥਾਂ ਵਾਲੇ, ਉਹ ਬਚ ਗਏ ਨੇ, ਕੰਬਲ ਥੋੜ੍ਹੇ ਜਿਹੇ ਬਚ ਗਏ ਨੇ। ਤੇ ਉਹਦੀ ਡਿਸਟ੍ਰੀਬਿਊਸ਼ਨ ਦੇ ਲਈ ਅਸੀਂ ਅੱਜ ਉਹਨਾਂ ਲੋਕਾਂ ਦੀ ਭਾਲ ਦੇ ਵਿੱਚ ਜਾ ਰਹੇ ਹਾਂ ਕਿ ਜਿਹੜੇ ਲੋਕ ਇਸ ਚੀਜ਼ ਦੀ ਨੀਡ ਆ ਜਿਨ੍ਹਾਂ ਨੂੰ, ਜਿਹੜੇ ਕਿ ਤੁਸੀਂ ਰਿਕਸ਼ੇ ਵਾਲੇ ਲਾ ਲਓ, ਤੁਸੀਂ ਸਾਈਕਲਾਂ ਵਾਲੇ ਲਾ ਲਓ, ਮਜ਼ਦੂਰ ਲਾ ਲਓ, ਉਹ ਲੋਕ ਲਾ ਲਓ ਕਿ ਜਿਨ੍ਹਾਂ ਨੂੰ, ਜਿਹੜੇ ਕਿ ਹੱਥਾਂ ਪੈਰਾਂ ਤੋਂ ਨੰਗੇ ਨੇ। ਤੇ ਸਾਡੀ ਕੋਸ਼ਿਸ਼ ਇਹੋ ਹੀ ਰਹਿੰਦੀ ਆ ਕਿ ਇਹ ਐਸੀਆਂ ਵੀਡੀਓ ਜਿਹੜੀਆਂ ਨਾ ਹਰ ਕੋਈ ਪਾਉਂਦਾ ਵਾ, ਹਰ ਕੋਈ ਇਹਨਾਂ ਦਿਨਾਂ ਦੇ ਵਿੱਚ ਭਲਾ ਜ਼ਰੂਰ ਹੋ ਜਾਂਦਾ ਵਾ।
ਕਈ ਵਾਰ ਕਈ ਐਸੇ ਤਰੀਕੇ ਨਾਲ ਭੰਡਦੇ ਨੇ ਕਿ ਲੋਕੀ ਕੀ ਵੀਡੀਓ ਪਾਉਣ ਦੀ ਕੀ ਲੋੜ ਸੀ, ਪਰ ਉਸ ਵੀਡੀਓ ਦੇ ਉੱਤੋਂ ਅੱਜ ਜਿੰਨੇ ਵੀ ਲੋਕੀ ਨਿਕਲਦੇ ਆ ਨਾ, ਉਹ ਇੱਕ ਨਾ ਇੱਕ ਦਿਨ ਕਿਸੇ ਨੇ ਵੀਡੀਓ ਪਾਈ ਹੋਏਗੀ ਤੇ ਉਹ ਵੀਡੀਓ ਨੂੰ ਵੇਖ ਕੇ ਹੀ ਨਿਕਲੇ ਹੋਣਗੇ। ਉਸ ਤਰੀਕੇ ਦੇ ਨਾਲ ਕਿਸੇ ਨਾ ਕਿਸੇ ਦਾ ਭਲਾ ਤੇ ਹੁੰਦਾ ਨਾ, ਹਨਾ? ਹੁਣ ਇਸੇ ਤਰੀਕੇ ਨੂੰ ਹੀ ਲਾ ਲਓ, ਮੈਨੂੰ ਵੀ ਭੰਡਣ ਵਾਲੇ ਜਿਹੜੇ ਆ ਨਾ, ਉਹ ਇੰਨਾ ਕੁ ਜ਼ਿਆਦਾ ਭੰਡਦੇ ਆ ਕਿ ਉਹਨਾਂ ਨੂੰ ਪੇਜ ਦੇ ਉੱਤੇ ਜਾ ਕੇ, YouTube ਦੇ ਪੇਜ ਦੇ ਉੱਤੇ ਜਾ ਕੇ ਅਗਲੇ ਪਾਸੇ ਸੇਵਾਵਾਂ ਦੀਆਂ ਵੀਡੀਓ ਨਹੀਂ ਵੇਖਦੇ। ਕੋਈ ਇੱਕ ਅੱਧਾ ਮੂਮੈਂਟ ਚੁੱਕਦੇ ਆ ਤੇ ਉਹਦੇ ਉੱਤੇ ਦੇ ਤੇਰੀ ਦੀ ਕਮੈਂਟ ਤੇ ਕਮੈਂਟ, ਦੇ ਤੇਰੀ ਦੀ ਕਮੈਂਟ ਤੇ ਕਮੈਂਟ।
ਵੇਖੋ ਜੀ, ਸੋਸ਼ਲ ਮੀਡੀਆ ਤੇ ਇਹੋ ਕੁਛ ਹੀ ਆ ਕਿ ਦੁਨੀਆ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਦੁਨੀਆ ਹਨਾ ਕੰਮ ਕਰਦੀ ਆ, ਤੇ ਉਹਦੇ ਵਿੱਚੋਂ ਚੰਗੀਆਂ ਚੀਜ਼ਾਂ ਚੁੱਕਣ ਦੀ ਬਜਾਏ ਉਹਨਾਂ ਦੀ ਜਿਹੜੀ ਹੁੰਦੀ ਨਾ ਕਿ ਵੀਕ ਪੁਆਇੰਟ, ਉਹ ਚੁੱਕਦੇ ਨੇ ਕਿ ਇਹਨੂੰ ਭੰਡਣਾ ਕਿਵੇਂ ਹੈ, ਇਹਨੂੰ ਮਾੜਾ ਕਿਵੇਂ ਕਹਿਣਾ।
ਮਾੜੀ ਚੀਜ਼ ਚੁੱਕਦੇ ਆ ਹਨਾ, ਉਹ ਚੁੱਕ। ਹਾਂ,
ਉਹਦੀ ਚੰਗਿਆਈ, ਉਹਦੇ ਚੰਗੇ ਕੰਮ ਨੂੰ ਨਹੀਂ ਅੱਗੇ ਕਦੇ ਵੀ ਕੋਈ ਲੈ ਕੇ ਆਉਂਦਾ।
ਮਤਲਬ ਕਿ ਉਹਦੇ ਵਿੱਚ ਨੁਕਸ ਬਿੰਨੀ ਕੱਢਣੀ ਆ, ਇਹ ਲੋਕਾਂ ਦੀ ਫਿਤਰਤ ਆ, ਇਹ ਜੁਗਾਂ ਜੁਗਾਂਤਰਾਂ ਤੋਂ ਚੱਲਦਾ ਆ ਰਿਹਾ ਵਾ ਕਿ ਇਹਦੇ।
ਹਾਂ, ਬਾਕੀ ਆਪਾਂ ਸਮਾਂ ਜ਼ਿਆਦਾ ਨਾ ਲਾਈਏ, ਦੁਬਾਰਾ ਐਕਸਪਲੇਨ ਕਰ ਦਈਏ ਕਿ birthday celebration ਹੋ ਗਿਆ ਹੈ, New year celebration staff ਦੇ ਨਾਲ ਹੋ ਗਿਆ ਹੈ, ਤੇ ਹੁਣ ਜਿਹੜਾ ਆਪਾਂ ਸ਼ਹੀਦੀ ਦਿਹਾੜਿਆਂ ਦੇ ਵਿੱਚ ਜੁਰਾਬਾਂ, ਦਸਤਾਨੇ, ਕੰਬਲ ਵੰਡੇ ਸੀਗੇ, ਉਹਦੀਆਂ ਵੀਡੀਓਜ਼ ਤੁਸੀਂ ਨਹੀਂ ਵੇਖੀਆਂ ਕਿਉਂਕਿ ਆਪਾਂ ਪਾਈਆਂ ਨਹੀਂ।
ਹਾਂ, ਉਹਨਾਂ ਦਾ ਨਹੀਂ ਵੇਖੀਆਂ। ਹਾਂ,
ਤੇ ਉਹਨਾਂ 'ਚੋਂ ਜਿਹੜਾ ਥੋੜ੍ਹਾ ਬਹੁਤਾ ਸਮਾਨ ਬਚਿਆ, ਉਹ ਅਸੀਂ ਅੱਜ ਨਵਾਂ ਸਾਲ ਲਾ ਲਓ ਜਾਂ ਸਾਡੇ ਕੋਲ ਜਿਹੜਾ ਥੋੜ੍ਹਾ ਬਚਿਆ, ਅਸੀਂ ਉਹ ਸਾਰਾ ਕਲੀਅਰ ਕਰਨ ਵਾਸਤੇ ਜਾ ਰਹੇ ਹਾਂ।
ਬਚਾ।
ਤੇ ਅਸੀਂ ਸੋਚਿਆ ਕਿ ਉਹ ਸਾਰਾ ਚੀਜ਼ ਨੂੰ ਉਹ ਵੀ ਅੱਜ ਹੀ ਕਵਰ ਕਰ ਲੈਂਦੇ ਹਾਂ ਸਾਰਾ ਕੁਛ।
ਹਾਂ, ਤੁਹਾਡੇ ਵਲੌਗ ਦੇ, ਇਸੇ ਵਲੌਗ ਦੇ ਵਿੱਚ ਐਡ ਔਨ ਹੋ ਜਾਊਗਾ ਜਿਹੜਾ, ਹਨਾ।
ਤੇ ਜੁੜੇ ਰਹੋ ਵਲੌਗ ਦੇ ਨਾਲ।
ਥੋੜੇ ਸਮੇਂ ਤੱਕ ਮਿਲਦੇ ਆ ਤੁਹਾਨੂੰ। ਉਹ ਉੱਥੋਂ ਤੁਹਾਨੂੰ ਵੇਖਣ ਦੇ ਅਸੀਂ ਆ ਨਾ, ਇੱਕ ਦਸਤਾਨੇ, ਇੱਕ ਜਰਾਬਾਂ ਜੀ, ਇਹਨਾਂ ਠੰਡ 'ਚ ਤੁਹਾਡੇ ਕੰਮ ਆ ਜਾਣਗੀਆਂ। ਠੀਕ ਹੈ ਬਾਪੂ ਜੀ, ਧੰਨਵਾਦ। ਸਾਈਡ ਤੇ ਲਾਓ। ਦਸਤਾਨੇ ਪਾਏ ਜੇ?
ਨਹੀਂ।
ਆਹ ਦਸਤਾਨੇ ਪਾ ਲਿਓ, ਆਹ ਜਰਾਬਾਂ ਪਾ ਲਿਓ।
ਚਲੋ, ਬੜੀ ਮਿਹਰਬਾਨੀ ਤੁਹਾਡੀ ਮਹਾਰਾਜ।
ਉਹ ਤੁਹਾਡੀ ਮਿਹਰਬਾਨੀ ਮਹਾਰਾਜ, ਤੁਹਾਡੇ ਕਰਕੇ ਤਾਂ ਤੁਰੇ ਫਿਰਦੇ। ਆ ਵੀ ਲੈ ਲਓ।
ਲੈ ਲੈ ਲੈ, ਤੇਰੀ ਮਿਹਰਬਾਨੀ।
ਓਏ ਆ ਲੈ, ਆ ਇੰਨੀ ਕੁ ਚੀਜ਼ ਨਾਲ ਤੁਸੀਂ ਮੇਰੇ ਪੈਰੀ ਹੱਥ ਲਾਈ ਜਾਂਦੇ ਜੇ। ਜੱਫੀ ਪਾਈ ਦੀ ਹੁੰਦੀ ਹੈ ਕਿ?
ਨਹੀਂ, ਮੇਰਾ ਭਰਾ ਆ।
ਹਾਂ, ਭਰਾ ਨਹੀਂ, ਮੈਂ ਤੁਹਾਡਾ ਪੁੱਤ ਵਾਂ।
ਜੇ ਕੋਈ ਗੱਲ ਹੋਵੇ ਮੈਨੂੰ ਦੱਸਣਾ।
ਹਾਂ, ਠੀਕ ਆ, ਲੱਗਦਾ ਠੀਕ ਆ।
ਵੇਖੀ ਕੀ ਕਰਦਾ ਮੈਂ,
ਕੀ ਕਰਦੇ?
ਜੋ ਕਹੇਗਾ ਕਰ ਦਾਂਗੇ।
ਚਲੋ ਠੀਕ ਆ,
ਜਿਹਨੂੰ ਕੋਈ ਛੇੜੇ ਤੂੰ ਮੈਨੂੰ ਦੱਸਣਾ।
ਸਾਹਿਬ।
ਹਾਂ ਠੀਕ ਹੈ ਬਾਪੂ ਜੀ, ਚੰਗਾ ਜੀ, ਚੰਗਾ। ਇਹ ਆ ਜੇਬਾਂ ਦੇ ਵਿੱਚ ਹੱਥ ਪਾ ਕੇ ਅਸੀਂ ਜਾ ਕੇ ਦਸਤਾਨੇ ਪਵਾ ਦੇਣੇ ਹੁਣ। ਕੀ ਮਿਲਣ ਦਿਆ?
ਚਲੋ ਮਾਫੀ ਦਿਓ, ਮਾਫੀ ਦਿਓ ਮਹਾਰਾਜ।
ਬਹੁਤ ਨਵੇਂ ਸਾਲ ਦੀ ਮੁਬਾਰਕ ਆ। ਦਸਤਾਨੇ ਪਾ ਲਿਓ, ਜਰਾਬਾਂ ਪਾ ਲਿਓ।
ਠੀਕ ਹੈ ਜੀ, ਠੀਕ ਹੈ ਜੀ ਮਹਾਰਾਜ।
ਕਿਹੜਾ ਪਿੰਡ ਆ?
ਮੇਰਾ ਇੱਧਰ ਧਰਮਪੁਰ ਕਾਲੇ।
ਧਰਮਪੁਰ ਕਾਲਾ।
ਹਾਂਜੀ ਹਾਂਜੀ।
ਚਲੋ, ਨਵੇਂ ਸਾਲ ਦੀ ਮੁਬਾਰਕਾਂ ਹੋਣ ਤੁਹਾਨੂੰ।
ਤੁਹਾਨੂੰ ਬਹੁਤੀਆਂ ਮਹਾਰਾਜ, ਮਹਾਰਾਜ ਤੰਦਰੁਸਤੀਆਂ ਦੇਵੇ, ਬੱਚੇ ਪਰਿਵਾਰ ਸਭ।
ਤੁਹਾਨੂੰ ਤੰਦਰੁਸਤੀ ਬਖਸ਼ੇ, ਤੰਬਾਕੂ ਨਾ ਮਲਿਆ ਕਰੋ, ਠੀਕ ਹੈ ਨਾ?
ਚਲੋ ਠੀਕ ਹੈ ਜੀ। ਮੈਂ ਤੁਹਾਨੂੰ ਵੇਖ ਕੇ ਮੈਂ ਵੀ ਚੰਗਾ ਨਹੀਂ ਲੱਗਦਾ।
ਮੈਂ ਤਾਂ ਉਦੋਂ ਆਖਦਾ ਸੁੱਟ ਦੋ, ਸੁੱਟ ਦੋ।
ਹਾਂਜੀ ਹਾਂਜੀ, ਮੈਂ ਸਮਝ ਗਿਆ ਤੁਹਾਡੀ ਗੱਲ। ਮਹਾਰਾਜ ਭਲਾ ਕਰੇ, ਬੱਚੇ ਤੰਦਰੁਸਤ ਰਹਿਣ, ਵਾਧਾ ਪਾਵੇ ਸੱਚੇ ਪਾਤਸ਼ਾਹ।
ਤੁਹਾਨੂੰ ਤੰਦਰੁਸਤੀ ਬਖਸ਼ੇ। ਠੀਕ ਹੈ ਵੀਰੇ, ਠੀਕ ਹੈ, ਠੀਕ ਹੈ ਬਾਪੂ ਜੀ।
ਹਾਂਜੀ।
ਹਾਂਜੀ, ਪਿਛਲੇ ਪਾਰਟ ਦੇ ਵਿੱਚ ਤੁਸੀਂ ਸਾਰਾ ਕੁਝ ਵੇਖ ਲਿਆ ਵਾ। ਪਾਰਟ ਨਹੀਂ, ਪਿਛਲੀ
ਮਤਲਬ ਕਿ ਵੀਡੀਓ ਤੁਸੀਂ ਪੂਰੀ ਵੇਖ ਹੀ ਲਈ ਆ।
ਵੇਖ ਹੀ ਲਈ ਆ। ਇਹ ਵੀਡੀਓ ਦਾ, ਇਸ ਵਲੌਗ ਦਾ ਅੰਤ ਆ। ਤੇ ਪੂਰੀ ਵੀਡੀਓ ਜਿਹੜੀ ਆ ਦਸਤਾਨੇ ਤੇ ਜਾਂ ਜੁਰਾਬਾਂ ਵੰਡਣ ਤੇ ਜਾਂ ਕੰਬਲ ਵੰਡਣ ਤੇ ਜਿਹੜੀ ਵੀਡੀਓ ਵਾ ਨਾ, ਉਹ ਹਿੰਮਤ NGO Amritsar ਦੇ ਪੇਜ ਦੇ ਉੱਤੇ ਤੁਹਾਨੂੰ ਮਿਲ ਜੇਗੀ ਥੋੜ੍ਹੇ ਦਿਨਾਂ ਤੱਕ। ਤੇ ਕਿਉਂਕਿ ਵਲੌਗ ਬੜਾ ਬੜਾ ਜ਼ਿਆਦਾ ਲੰਬਾ ਹੋ ਜਾਣਾ ਸੀ, ਜਿਹੜੇ ਤਰੀਕੇ ਨਾਲ ਅਸੀਂ ਵੰਡਣਾ ਸ਼ੁਰੂ ਕੀਤਾ ਵਾ, ਕਾਫੀ ਸੀ, ਕਾਫੀ ਪਰਿਵਾਰ ਮਿਲੇ, ਕਾਫੀ ਰਕਸ਼ੇ ਵਾਲੇ ਮਿਲੇ, ਕਾਫੀ ਕੀ ਨਾਂ ਦਾ ਉਹ ਅਸਮਰੱਥ ਲੋਕ ਮਿਲੇ ਕਿ ਜਿਨ੍ਹਾਂ ਨੂੰ ਠੰਡ ਦੇ ਵਿੱਚ ਇਹਨਾਂ ਚੀਜ਼ਾਂ ਦੀ ਲੋੜ ਹੁੰਦੀ ਆ। ਚਲੋ, ਇੱਕ ਨਵੇਂ ਸਾਲ ਦੀ ਸ਼ੁਰੂਆਤ ਨਵੇਂ ਢੰਗ ਦੇ ਨਾਲ ਕਰਨੀ ਚਾਹੀਦੀ ਆ। ਹਰ ਕੋਈ ਇਸ ਤਰੀਕੇ ਨਾਲ ਕਰਦਾ ਵਾ, ਗਰੀਬਾਂ ਦੀ ਸੋਚਦਾ ਵਾ। ਤੇ ਪਰ ਇਹ ਆ ਕਿ ਐਸੀਆਂ ਐਸੀਆਂ ਚੀਜ਼ਾਂ ਕਰਕੇ ਨਾ ਸਕੂਨ ਬੜਾ ਮਿਲਦਾ। ਸਕੂਨ ਤਾਂ ਮਿਲਦਾ ਵਾ ਕਿ ਥੋੜ੍ਹੇ ਪੈਸੇ, ਵੇਖੋ, ਪੈਸੇ ਤੇ ਲੱਗਦੇ ਹੀ ਆ, ਸੇਵਾ ਦੇ ਪੈਸੇ ਜ਼ਰੂਰ ਲੱਗਦੇ ਆ, ਪਰ ਇਹ ਆ ਕਿ ਐਸੀਆਂ ਐਸੀਆਂ ਚੀਜ਼ਾਂ ਕਰਕੇ ਸਕੂਨ ਬੜਾ ਮਿਲਦਾ ਵਾ, ਆਪਣੇ ਆਪ ਨੂੰ ਸ਼ਾਂਤੀ ਮਿਲਦੀ ਆ। ਤੇ ਮੈਂ ਆਸ ਕਰਦਾ ਵਾਂ ਕਿ ਤੁਹਾਨੂੰ ਇਹ ਵਲੌਗ ਪਹਿਲੇ, 2025 ਦਾ ਪਹਿਲਾ ਵਲੌਗ ਤੁਹਾਨੂੰ ਵਧੀਆ ਲੱਗਾ ਹੋਵੇਗਾ।
ਹਾਂ, ਤੇ ਬਾਕੀ ਬਾਰ-ਬਾਰ ਇਹੀ ਕਹਿੰਦੇ ਆ ਕਿ ਹਰ ਕੋਈ ਬੜੇ ਸੋਹਣੇ ਤਰੀਕਿਆਂ ਨਾਲ ਆਪਣਾ ਨਵੇਂ ਦਿਨ, ਨਵੇਂ ਸਾਲ ਦੀ ਸ਼ੁਰੂਆਤ ਕਰਨਾ ਚਾਹੁੰਦਾ ਵਾ ਤੇ ਕਰਦੇ ਆ।
ਕਰਦੇ ਆ।
ਹਨਾ, ਕੋਈ ਭੰਗੜੇ ਪਾ ਕੇ, ਕੋਈ ਨਾਨ ਵੈਜ ਖਾ ਕੇ, ਕੋਈ ਕਿਸੇ ਤਰੀਕੇ ਨਾਲ ਸ਼ਰਾਬਾਂ ਪੀ ਕੇ, ਹਰ ਕੋਈ ਆਪੋ ਆਪਣੇ ਤਰੀਕੇ ਨਾਲ ਇਸ ਚੀਜ਼ ਨੂੰ ਇੰਜੋਏ ਕਰਦਾ ਹੈ ਨਾ। ਆਪਾਂ ਕਿਸੇ ਨੂੰ ਕਹਿ ਨਹੀਂ ਸਕਦੇ, ਹਰ ਇੱਕ ਦੀ ਆਪੋ ਆਪਣੀ ਸੋਚਣੀ ਆ।
ਆਪਾਂ ਕਰ ਸਕਦੇ ਹਾਂ। ਹਾਂ। ਹਨਾ, ਆਪਾਂ ਜੋ ਕੀਤਾ ਵਾ, ਜੇ ਤੁਹਾਨੂੰ ਚੰਗਾ ਲੱਗੇ ਤੇ ਵਧੀਆ, ਤੇ
ਇੱਕ ਹੀ ਮੈਸੇਜ ਦਵਾਂਗੇ ਕਿ ਬਾਕੀ ਇੰਜੋਏ ਤੇ ਹਰ ਕੋਈ ਕਰਦਾ ਵਾ, ਹਰ ਇੱਕ ਆਪਣੇ ਇਸ ਦਿਨ ਨੂੰ ਸੋਹਣਾ ਬਣਾਉਣਾ ਚਾਹੁੰਦਾ ਵਾ। ਪਰ ਇੱਕ ਚੀਜ਼ ਆ ਕਿ ਇਹ ਨਵੇਂ ਸਾਲ ਦੀ ਸ਼ੁਰੂਆਤ ਵਿੱਚ ਹਰ ਇੱਕ ਨੂੰ ਕੋਈ ਨਾ ਕੋਈ ਪ੍ਰਣ ਲੈਣਾ ਚਾਹੀਦਾ ਕਿ ਮੈਂ ਇਸ ਸਾਲ ਵਿੱਚ ਆਹ ਚੀਜ਼ ਕਰਾਂਗਾ, ਮਤਲਬ ਕਿ ਇੱਕ ਟੀਚਾ ਮਿੱਥ ਲੈਣਾ ਚਾਹੀਦਾ ਵਾ।
ਸਹੀ ਗੱਲ ਆ।
ਕਿ ਆਪਾਂ ਨੂੰ ਅਗਲਾ ਜਦੋਂ ਸਾਲ ਖਤਮ ਹੁੰਦਾ, ਉਸ ਦਿਨ ਆਪਾਂ ਕਹਿ ਸਕੀਏ ਬਈ ਆਪਾਂ ਸਾਲ ਦੀ ਸ਼ੁਰੂਆਤ 'ਚ ਆਹ ਚੀਜ਼ ਕਹੀ ਸੀ ਤੇ ਆਪਾਂ ਇਹ ਚੀਜ਼ ਕਰ ਚੁੱਕੇ ਆ।
ਕਰ ਚੁੱਕੇ ਆ, ਸਹੀ ਗੱਲ ਆ।
ਤੇ ਆਪਾਂ ਤੇ ਇੱਕ ਕਹਿ ਹੀ ਸਕਦੇ ਆ, ਬਾਕੀ ਆਪਣੇ ਜੀਵਨ ਵਿੱਚ ਇਹ ਚੀਜ਼ ਨੂੰ ਢਾਲਣਾ ਹਰ, ਮਤਲਬ ਕਿ ਅਗਲੇ ਦੀ ਮਰਜ਼ੀ ਆ। ਤੇ ਇਸੇ ਨਾਲ ਹੀ ਆਪਾਂ ਜ਼ਿਆਦਾ ਪ੍ਰਵਚਨ ਨਾ ਦਈਏ ਤੇ ਆਪਾਂ <laughs> ਵਲੌਗ the and ਕਰਦੇ ਆਂ। ਮਿਲਦੇ ਆਂ ਕੱਲ੍ਹ ਨੂੰ ਨਵੇਂ ਵਲੌਗ ਦੇ ਨਾਲ। ਜੁੜੇ ਰਹੋ ਸਾਡੇ ਚੈਨਲ ਤੇ, Himmat aujla vlogs ਤੇ।
ਧੰਨਵਾਦ ਜੀ, ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਅਗਲੇ ਵਲੌਗ ਦੇ ਵਿੱਚ ਮਿਲਾਂਗੇ, ਵੇਟ ਕਰਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।